ਨਹਿਰ 'ਚ ਤੈਰ ਰਹੇ ਤਿੰਨ ਜੰਗਲੀ ਸੂਰਾਂ ਨੂੰ ਮਾਰੀ ਗੋਲੀ।
ਕੱਲ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਅ, ਰਾਮਸਰਾ ਨਹਿਰ ਦੇ ਵਿੱਚ ਸ਼ਿਕਾਰੀ ਸੂਰਾਂ ਦਾ ਸ਼ਿਕਾਰ ਕਰ ਰਹੇ ਹਨ।
ਤਿੰਨੋਂ ਸ਼ਿਕਾਰੀ ਮੌਕੇ ਤੋਂ ਹੋਏ ਫਰਾਰ।
ਤੇ ਸਵਾਰ ਸੀ ਤਿੰਨ ਆਦਮੀ ਤੇ ਜਿਨ੍ਹਾਂ ਦੇ ਕੋਲੇ ਅਸਲਾ ਸੀਗਾ, ਉਹਨਾਂ ਨੇ ਗੋਲੀ ਨਾਲ ਹੀ ਇਹ ਮਾਰੇ ਆ।
ਹਾਂਜੀ।
ਇਹ ਤੇ ਵੀ ਗੋਲੀ ਦਾ ਸ਼ਾਟ ਲੱਗਿਆ ਲੱਗਦਾ ਜੀ।
ਹਾਂਜੀ।
ਮ੍ਰਿਤਕ ਸੂਰ ਹੋਇਆ ਬਰਾਮਦ।
ਜਿਹੜੇ ਸ਼ਿਕਾਰੀ ਸੀ ਉਹ ਦੋ ਸੂਰ ਲੈ ਕੇ ਭੱਜ ਗਏ। ਇੱਕ ਮਤਲਬ ਜਦੋਂ ਉੱਤੇ ਬੰਦੇ ਪਹੁੰਚ ਗਏ, ਟੀਮ ਪਹੁੰਚ ਗਈ ਤੇ ਉਹ ਭੱਜ- ਉਹ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਭੱਜ ਗਏ।
police ਨੇ ਮਾਮਲਾ ਕੀਤਾ ਦਰਜ। ABOHAR ਦੇ ਪਿੰਡ ਚੋਟ ਖੇੜਾ ਵਿੱਚ ਬੀਤੀ ਰਾਤ ਤਿੰਨ ਵਿਅਕਤੀਆਂ ਨੇ ਨਹਿਰ 'ਚ ਤੈਰ ਰਹੇ ਤਿੰਨ ਜੰਗਲੀ ਸੂਰਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਸ ਵਿੱਚੋਂ ਦੋ ਵਿਅਕਤੀ ਦੋ ਮਰੇ ਹੋਏ ਸੂਰਾਂ ਨੂੰ ਲੈ ਕੇ ਭੱਜ ਗਏ, ਜਦੋਂ ਕਿ ਤੀਜੇ ਵਿਅਕਤੀ ਨੇ ਮਰੇ ਹੋਏ ਸੂਰ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਕਾਬੂ ਕਰ ਲਿਆ ਗਿਆ। ਕਿਸੇ ਦੇ ਪਹੁੰਚਣ ਤੇ ਉਸ ਨੂੰ ਇਹ ਸੂਰ ਛੱਡ ਕੇ ਭੱਜਣਾ ਪਿਆ। ਸੂਚਨਾ ਮਿਲਣ ਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਸੂਰ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਅਤੇ ਇਸ ਦਾ ਪੋਸਟਮਾਰਟਮ ਕਰਵਾਉਣ ਲਈ ਡਾਕਟਰਾਂ ਦਾ ਪੈਨਲ ਬਣਾ ਦਿੱਤਾ ਗਿਆ। ਜਾਣਕਾਰੀ ਅਨੁਸਾਰ ਵਿਭਾਗ ਦੇ ਰੇਂਜ ਅਫਸਰ ਮੰਗਤ ਰਾਮ, ਕੁਲਵੰਤ ਸਿੰਘ ਅਤੇ ਮਨਜੀਤ ਸਿੰਘ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਇਹਨਾਂ ਪਤਾ ਲੱਗਿਆ ਜੀ, ਮੋਟਰਸਾਈਕਲ ਤੇ ਦੋ ਮੋਟਰਸਾਈਕਲ ਤੇ ਸਵਾਰ ਸੀ ਤਿੰਨ ਆਦਮੀ ਤੇ ਜਿਨ੍ਹਾਂ ਦੇ ਕੋਲੇ ਅਸਲਾ ਸੀਗਾ, ਉਹਨਾਂ ਨੇ ਗੋਲੀ ਨਾਲ ਹੀ ਇਹ ਮਾਰੇ ਆ।
ਹਾਂਜੀ।
ਇਹ ਤੇ ਵੀ ਗੋਲੀ ਦਾ ਸ਼ਾਟ ਲੱਗਿਆ ਲੱਗਦਾ ਜੀ।
ਹਾਂਜੀ। ਅੱਛਾ, ਗੋਲੀ ਦਾ ਹੀ ਲੱਗਿਆ ਲੱਗ
ਹਾਂਜੀ ਹਾਂਜੀ, ਪਰ ਬਾਕੀ ਤਾਂ ਹੁਣ ਇਹਦਾ ਪੋਸਟਮਾਰਟਮ ਮਾਨਯੋਗ ਅਦਾਲਤ ਦੇ ਹੁਕਮ ਅਨੁਸਾਰ ਕਰਾ ਰਹੇ ਆ, ਅੱਗੇ ਤਾਂ ਫਿਰ ਮੈਡੀਕਲ ਤੋਂ।
ਹੋਇਆ ਤਾਂ ਇਹਨਾਂ ਦਾ ਸ਼ਿਕਾਰ ਹੀ ਹੈ ਜੀ। ਇਹ ਇਹਨਾਂ ਨੇ ਖਾਣ ਵਾਸਤੇ ਹੀ ਕੀਤਾ ਹੋਊਗਾ ਜੀ ਇਹ ਸੂਰਾਂ ਨੂੰ।
ਹਾਂਜੀ, ਸ਼ਿਕਾਰ ਦੀ ਸ਼ਿਕਾਰ ਦੀ ਨੀਤ ਨਾਲ ਹੀ ਆ। ਹਾਂ, ਕੁਛ ਵੀ ਇਸਕਾ ਹੁਣ ਤਾਂ ਖਾਣ ਦੀ ਨੀਤ ਨਾਲ ਹੀ ਆਪਾਂ ਤਾਂ ਸਮਝਾਂਗੇ ਜੀ।
ਤੇ ਕੀ ਇਹ ਇਹਨਾਂ ਦੇ ਪਰਚਾ ਦਰਜ ਕੀਤਾ ਗਿਆ ਜੀ ਇਹਨਾਂ ਤੇ?
ਪਰਚਾ ਹੁਣ ਵਾਈਲਡ ਲਾਈਫ ਐਕਟ ਉੱਨੀ ਸੌ ਬਹੱਤਰ ਦੇ ਅਧੀਨ ਕਾਰਵਾਈ ਜਿਹੜੀ ਬਣਦੀ ਹੈ ਕਰ ਰਹੇ ਹਾਂ।
ਤੇ ਬੰਦਿਆਂ ਦੀ ਤਲਾਸ਼ ਕੋਈ ਪਤਾ ਲੱਗਿਆ ਸਰ?
ਹਾਂਜੀ ਹਾਂਜੀ, ਬੰਦੇ ਦਾ ਇੱਕ ਦਾ ਤਾਂ ਪੂਰਾ ਘਰ ਦਾ ਐਡਰੈਸ ਪਤਾ ਲੱਗ ਗਿਆ ਜੀ ਬੰਦੇ ਦਾ ਬਾਈ ਨੇ, ਤੇ ਬਾਕੀ ਦੋਵਾਂ ਦਾ ਅਣਪਛਾਤੇ, ਉਹਨਾਂ ਦੇ ਪਤਾ ਲੱਗ ਜੂਗਾ।
ਹਾਂਜੀ।
ਇਹ ਕੱਲ ਜੀ ਸਾਡੇ ਰੇਂਜ ਅਫਸਰ, ਵਾਈਲਡ ਲਾਈਫ ਰੇਂਜ ਅਫਸਰ ਦੇ ਆਦੇਸ਼ਾਂ ਦੇ ਤਹਿਤ ਅਸੀਂ ਕੱਲ ਸਾਨੂੰ ਸੂਚਨਾ ਮਿਲੀ ਸੀ ਕਿ ਕੋਈ ਅ, ਰਾਮਸਰਾ ਨਹਿਰ ਦੇ ਵਿੱਚ ਸ਼ਿਕਾਰੀ ਸੂਰਾਂ ਦਾ ਸ਼ਿਕਾਰ ਕਰ ਰਹੇ ਹਨ। ਅਸੀਂ ਜਦੋਂ ਮੌਕੇ ਤੇ ਪਹੁੰਚੇ ਆਪਦੀ ਟੀਮ ਲੈ ਕੇ ਤੇ ਮਤਲਬ ਜਿਹੜੇ ਸ਼ਿਕਾਰੀ ਸੀ ਉਹ ਦੋ ਸੂਰ ਲੈ ਕੇ ਭੱਜ ਗਏ। ਇੱਕ ਮਤਲਬ ਜਦੋਂ ਉੱਤੇ ਬੰਦੇ ਪਹੁੰਚ ਗਏ, ਟੀਮ ਪਹੁੰਚ ਗਈ ਤੇ ਉਹ ਭੱਜ- ਉਹ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਭੱਜ ਗਏ ਤੇ ਮਤਲਬ ਅਸੀਂ ਆਪਦੀ ਉਹ ਸਾਰਾ ਮਾਲਕ ਮੁਕੱਦਮਾ ਬਰਾਮਦ ਕਰਕੇ ਅਸੀਂ ਕਾਰਵਾਈ ਕਰ ਦਿੱਤੀ। ਸਾਨੂੰ ਇੱਕ ਬੰਦੇ ਦੇ ਐਡਰੈਸ ਦਾ ਵੀ ਪਤਾ ਲੱਗ ਗਿਆ, ਦੂਜੇ ਦੋ ਬੰਦਿਆਂ ਦੇ ਜਿਹੜੇ ਅਮ, ਅਣਪਛਾਤੇ ਬੰਦੇ ਨੇ ਉਹਨਾਂ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਕੋਰਟ 'ਚ ਮਾਲ ਮੁਕੱਦਮਾ ਸਾਰਾ ਪੇਸ਼ ਕਰ ਦਿੱਤਾ ਹੈ।
ਕਿੰਨੇ ਸੂਰ ਸੀਗੇ ਜੇ ਗੱਲ ਕਰੀਏ ਆਪਣੇ?
ਟੋਟਲ ਤਿੰਨ ਸੂਰ ਸੀ, ਦੋ ਲੈ ਕੇ ਭੱਜ ਗਿਆ, ਇੱਕ ਅਸੀਂ ਮਤਲਬ ਆਪਦੇ ਮਾਲਕ ਮੁਕੱਦਮਾ।
ਜੀ। ਕੀ ਮਾਰਿਆ ਕੀ ਗਿਆ ਇਹਨੂੰ?
ਸੂਰ, ਜੰਗਲੀ ਸੂਰ,
ਨਹੀਂ ਕੀ? ਅੱਛਾ, ਕੀ ਚੀਜ਼ ਮਾਰੀ ਗਈ ਹੈ?
ਜੰਗਲੀ ਸੂਰ।
ਇੱਕ ਮਿੰਟ।